ਪ੍ਰਗਟ ਸਿੰਘ ਜੀ, ਕਿੰਨਾ ਨੁਕਸਾਨ ਹੋਇਆ ਸੀ ਤੁਹਾਡਾ?
25-30 ਭਾਰੂ ਮੇਰੇ।
ਅੱਛਾ ਜੀ।
ਉਹ ਮੈਂ ਚਾਰਦਾ ਮੀਂਹ ਅੰਦਰਾਂ 6 ਵਜੇ ਲੱਗਾ, 6 ਵਜੇ ਹੜਿਆ ਤੇ ਚਾਰਦਾ ਮੈਂ ਟ੍ਰੇਨ ਤੇ।
ਅੱਛਾ।
ਤੇ ਸ਼ਾਮੀ ਪਾਣੀ ਆਇਆ ਤੇ ਟ੍ਰੇਨ ਚੋਂ ਕੱਢੀਆਂ ਨਹੀਂ ਗਈਆਂ ਮੇਰੇ ਤੋਂ ਬੱਕਰੀਆਂ, ਉਹ ਡੁੱਬਦੀਆਂ ਗਈਆਂ ਠਾਂ ਨੂੰ।
ਡੁੱਬਦੀਆਂ ਗਈਆਂ, ਪਾਣੀ ਵੱਧਦਾ ਗਿਆ।
ਪਾਣੀ ਵੱਧਦਾ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਿਆਣ ਵਾਹਵਾ ਆ ਗਿਆ।
ਕਿੰਨਾ ਕੁ?
30-40 ਭਾਰੂ ਰਹੇ ਮੇਰੇ।
ਅੱਛਾ ਜੀ।
ਕੀ ਮੁੱਲ ਹੋਊਗਾ ਇੱਕ ਦਾ?
ਮੁੱਲ ਕੋਈ ਕਹਿੰਦਾ 25-30,000 ਰੁਪਇਆ ਹੋਊਗਾ।
25-30 ਹਜ਼ਾਰ ਇੱਕ ਬੱਕਰੀ ਦਾ।
ਹਾਂ।
4-5 ਲੱਖ ਕਹਿ ਸਕਦੇ ਕੀ ਮੰਗ ਕਰਦੇ ਜੇ ਅਗਲੀ ਸਰਕਾਰ ਨੂੰ?
ਹਾਂ।
50,000 ਦੇ ਗਏ ਆ ਤੇ ਹੋਰ ਕਿੰਨਾ ਕੁ ਹਜੇ ਚਾਹੀਦਾ ਆਪਾਂ ਨੂੰ?
ਇਹ ਤਾਂ ਤੁਹਾਡੀ ਮਰਜ਼ੀ, ਅਸੀਂ ਤੇ ਗਰੀਬ ਬੰਦੇ, ਅਸੀਂ ਤਾਂ ਕੀ ਦੱਸ ਸਕਦੇ ਹਾਂ।
ਨਹੀਂ, ਤੂੰ ਦੱਸ ਨਾ ਵੀ ਮੈਨੂੰ ਸਰਕਾਰ ਮੇਰਾ ਭਰਪੂਈ ਕੀਤੀ ਜਾਵੇ ਜਾਂ 4-5 ਲੱਖ ਦਾ ਨੁਕਸਾਨ।
ਅਸੀਂ ਮਾੜੇ ਬੰਦੇ ਆ।
ਜਿੰਨਾ ਕੁ ਮਿਲਿਆ ਉਹਨਾਂ ਲਈ ਧੰਨਵਾਦ, ਤੇ ਮੈਂ ਹੋਰ ਮੰਗ ਕਰਦਾ ਮੇਰੀ ਪੂਰੀ ਭਰਪਾਈ ਕੀਤੀ ਜਾਵੇ।
ਆਹੋ, ਕਿੰਨਾ 50-50 ਦਿੱਤਾ ਉਹਨੇ ਗਰੀਬ ਨੇ, ਆਪਦੇ ਕੋਲੋਂ ਦਿੱਤਾ ਜਾ ਰਹੀ ਉਹਨੇ, ਉਹਦੀ ਸ਼ਾਬਾਸ਼ੀ ਅਸੀਂ ਤੇ ਕਹਿੰਦੇ ਆ।
ਹੁਣ ਜਿਹੜੀ ਸਰਕਾਰ ਉਹ ਆਪਦੇ ਕੋਲ
ਤੇ ਗਾਂ ਹੁਣ ਕੋਈ ਗਾਂ ਬੱਲੇ ਹੁਣ ਉਹਨੇ ਮਰਜ਼ੀ, ਹੁਣ ਆਪਾਂ ਕਹਿ ਸਕਦੇ ਆ।
ਨਿਸ਼ਾਨ ਸਿੰਘ, ਪਿੰਡ ਮਾਛੀ।
ਅੱਜ ਜਿਹੜਾ ਤੁਸੀਂ ਪਿੰਡ 'ਚ ਪਹੁੰਚੇ ਜੀ ਤੇ ਧੁੰਨ ਸਾਹਿਬ ਆਏ, ਐਮਐਲਏ ਸਾਹਿਬ, ਤੇ ਤੁਹਾਨੂੰ ਮੁਆਵਜ਼ਾ ਦਿੱਤਾ, ਕੀ ਸੀਗਾ ਮਾਮਲਾ ਤੇ ਕਾਹਦਾ ਮੁਆਵਜ਼ਾ ਮਿਲਿਆ?
ਸਾਡੀਆਂ ਬੱਕਰੀਆਂ ਮਰੀਆਂ ਸੀ ਤੇ 50-50 ਹਜ਼ਾਰ ਰੁਪਇਆ ਸਾਨੂੰ ਦਿੱਤਾ ਗਿਆ ਦੋ ਜਣਿਆਂ ਨੂੰ, ਨਿਸ਼ਾਨ ਸਿੰਘ ਨੂੰ ਤੇ ਪ੍ਰਗਟ ਸਿੰਘ ਨੂੰ।
ਕਿੰਨੀਆਂ ਬੱਕਰੀਆਂ ਸੀ, ਕਿੱਦਾਂ ਮਰੀਆਂ ਉਹ?
40 ਕੁ ਬੱਕਰੀਆਂ ਹੈਗੀਆਂ ਸੀ ਤੇ ਮੀਂਹ ਪਿਆ ਤੇ ਮੀਂਹ ਨਾਲ ਪਈ ਡਰੈਣ ਚ ਡੁੱਬ ਗਈਆਂ। ਹਨੇਰੀ ਆਈ ਤੇ ਉਹਦੇ ਨਾਲ ਤਕੀ ਗਈਆਂ।
ਤੇ ਇਕੱਲਾ ਕਮਾਈ ਦਾ ਸਾਧਨ ਇਹੀ ਸੀਗਾ ਕਿ ਹੋਰ?
ਇਹੋ ਜੀ ਦਿਹਾੜੀ ਧੂੜੀ ਜਾਂ ਬੱਕਰੀਆਂ ਵਾਸਤੇ ਚਾਰ ਕੇ ਲਿਆਈ ਦੀਆਂ।
ਨੁਕਸਾਨ ਕਿੰਨਾ ਹੋਇਆ ਸੀ?
ਹਾਂ, ਨੁਕਸਾਨ 20-20, 25-25 ਬੱਕਰੀਆਂ ਹੈਗੀਆਂ।
ਕਿੰਨੇ ਕੁ ਲੱਖ, ਲੱਖ ਦਾ, 2 ਲੱਖ ਦਾ, 3 ਲੱਖ ਦਾ ਨੁਕਸਾਨ ਕਿੰਨਾ?
ਹਾਂ, ਇੰਨੇ ਕੁ ਦਾ ਹੈਗਾ।
ਇੰਨੇ ਕੁ ਦਾ ਕਿੰਨੇ ਜੀ?
ਇੱਕ ਬੱਕਰੀ ਦਾ ਕੀ ਇੱਕ?
ਤੂੰ 10-10 ਹਜ਼ਾਰ ਦੀ ਵੀ ਲਾ ਲਓ।
2.5-3 ਲੱਖ ਦਾ।
ਆਹੋ, ਬਸ।
ਨੁਕਸਾਨ ਹੋ ਗਿਆ।
ਤੇ 23 ਬੱਕਰੀਆਂ ਮੇਰਾ ਭਾਰੂ ਮਰੇ।
ਤੇ ਕੋਈ ਆਪਣੀ ਜ਼ਮੀਨ ਜਮੂਨ ਹੈਗੀ?
ਨਾ, ਆਪਣੀ ਨਹੀਂ ਜ਼ਮੀਨ ਜਮੂਨ ਹੈਗੀ। ਆਪਾਂ ਇਹੋ ਮਾਲ ਡੰਗਰ ਚਾਰ ਕੇ ਆਪਦਾ ਜੂਨ ਗੁਜ਼ਾਰਾ ਕਰੀ।
ਅੱਜ ਐਮਐਲਏ ਸਾਹਿਬ ਨੇ ਆਪਣੇ ਨਿੱਜੀ ਖਾਤੇ ਦੇ ਵਿੱਚੋਂ ਤੁਹਾਡੀ ਜਿਹੜੀ ਆ ਮਾਲੀ ਸਹਾਇਤਾ, ਤੁਹਾਡੀ ਮਦਦ ਕੀਤੀ ਗਈ, ਕੀ ਕਹਿਣਾ ਚਾਹੋਗੇ?
ਆ ਬੜਾ ਸ਼ੁਕਰ ਉਹਦਾ ਕਰਦੇ, 50-50 ਹਜ਼ਾਰ ਰੁਪਇਆ ਸਾਨੂੰ ਉਹਨੇ ਆਪਦਾ ਖਰਚੇ ਲਈ, ਆਪਦਾ ਟਾਈਮ ਪਾਸ ਕਰੋ, ਆਪਦੇ ਕੋਲੋਂ ਦਿੱਤਾ ਗਿਆ ਉਹਦੇ।
ਠੀਕ ਹੈ ਜੀ, ਮੇਰਾ ਕਰਾ ਦੇ।
ਕਹਿਣਾ ਚਾਹੁੰਦੇ ਹੋ ਤੁਸੀਂ?
ਵੀਰੇ, ਅੱਜ ਅਸੀਂ ਸਰਪੰਚ ਸਾਹਿਬ ਦੇ ਘਰੇ ਬੈਠੇ ਆ। ਇੱਥੇ ਦੋ ਵਿਚਾਰੇ ਬੜੇ ਆ ਗਰੀਬ ਪਰਿਵਾਰ ਸੀ ਸਾਡੇ, ਜਿਹੜੇ ਆ ਕੁਦਰਤੀ ਜਿਹੜੇ ਹੜ੍ਹ ਆਏ ਆ, ਉਹਦੇ ਕਰਕੇ ਇਹਨਾਂ ਨੇ ਬੱਕਰੀਆਂ ਰੱਖੀਆਂ ਸੀ।
ਤੇ ਇਹਨਾਂ ਦੀਆਂ ਜਿਹੜੀਆਂ ਦੋਨਾਂ ਦੀਆਂ ਜਿਹੜੀਆਂ ਵਿਚਾਰਿਆਂ ਦੀਆਂ ਬੱਕਰੀਆਂ, ਮੇਰਾ ਖਿਆਲ ਇੱਕ ਦੀਆਂ 30-40 ਸੀ, ਇੱਕ ਦੀਆਂ ਵੀ 25-30 ਸੀ, ਦੋਵਾਂ ਦੀਆਂ ਮਤਲਬ ਬੱਕਰੀਆਂ ਜਿਹੜੀਆਂ ਉਹ ਰੁੜ ਕੇ ਮਰ ਗਈਆਂ। ਤੇ ਉਹ ਜਦੋਂ ਮੈਨੂੰ ਪਤਾ ਲੱਗਾ, ਮੈਨੂੰ ਪੰਚਾਇਤ ਨੇ ਦੱਸਿਆ, ਤਾਂ ਫਿਰ ਅਸੀਂ ਮੇਰੇ ਉੱਦਣ ਹੀਰਾ ਸਿੰਘ ਹੋਣੀ ਸਾਰੇ ਐਸਡੀਐਮ ਸਾਹਿਬ ਵੀ ਇੱਥੇ ਆਏ ਸੀ, ਲਿਖ ਕੇ ਲੈ ਕੇ ਗਏ ਸੀ। ਸਰਕਾਰ ਵੱਲੋਂ ਜਿਹੜੀ ਸਹੂਲਤ ਉਹ ਤਾਂ ਆਉਣੀ ਹੀ ਆਉਣੀ ਆ, ਪਰ ਜਦੋਂ ਇਹਨਾਂ ਦੇ ਘਰ ਦੇ ਹਾਲਾਤ ਵੇਖੇ, ਮੈਨੂੰ ਸਰਪੰਚ ਸਾਹਿਬ ਨੇ ਦੱਸਿਆ, ਪੰਚਾਇਤ ਨੇ ਦੱਸਿਆ, ਉਹਨੂੰ ਵੇਖਦਿਆਂ ਹੋਇਆਂ ਫਿਰ ਅੱਜ ਅਸੀਂ ਸਾਰੀ ਟੀਮ ਸਾਡੀ ਆ, ਮੇਰੇ ਨਾਲ ਸਾਰੇ ਆਪਣਾ ਖਹਿਰਾ ਸਾਹਿਬ ਵੀ ਆ, ਸਾਡੇ ਗੁਲਾਟੀ ਸਾਹਿਬ ਵੀ ਆ, ਖੇੜਾ ਸਾਹਿਬ ਪ੍ਰਧਾਨ ਸਾਹਿਬ ਜਾਂ ਸਰਪੰਚ ਸਾਹਿਬ ਵੀ, ਸਾਡੇ ਪੂਰੇ ਯੂਥ ਵਾਲੇ ਵੀ ਸਾਡੀ ਟੀਮ ਸਾਡੇ ਨਾਲ ਆ। ਤੇ ਅੱਜ ਫਿਰ ਅਸੀਂ ਫੈਸਲਾ ਕੀਤਾ ਸੀ ਕਿ ਆਪਣੇ ਕੋਲੋਂ ਜਿਹੜਾ ਆਪਣੇ ਨਿੱਜੀ ਖਾਤੇ 'ਚੋਂ ਮੈਂ 50-50 ਹਜ਼ਾਰ ਰੁਪਈਆ ਇਹ ਪ੍ਰਗਟ ਸਿੰਘ ਤੇ ਨਿਸ਼ਾਨ ਸਿੰਘ ਨੂੰ ਜਿਹੜਾ ਦਿੱਤਾ, ਕਿਉਂਕਿ ਇਹਨਾਂ ਜਿਹੜੇ ਪਰਿਵਾਰਾਂ ਦਾ ਵਿਚਾਰਿਆਂ ਦਾ ਗੁਜ਼ਾਰਾ ਜਿਹੜਾ ਉਹ ਚੱਲ ਸਕੇ।
ਸਰਕਾਰ ਵੱਲੋਂ ਕਿਹੋ ਜੀ ਹੈਲਪ ਜਿਹੜੀ ਆ ਕਰਵਾਉਣ ਜਾ ਰਹੇ ਹੋ?
ਸਰਕਾਰ ਵੱਲੋਂ ਵੀ ਵੀਰੇ ਜਿਹੜੀ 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 ਸਰਕਾਰ ਵੱਲੋਂ ਤੈਅਸ਼ੁਦਾ ਜਿਹੜਾ ਹੈਗਾ, ਜਿਹੜਾ ਜੋ ਵੀ ਹੋਊਗਾ ਮੁਆਵਜ਼ਾ, ਉਹ ਜ਼ਰੂਰ ਹਰ ਹਾਲਤ ਇਹਨਾਂ ਪਰਿਵਾਰਾਂ ਨੂੰ ਜਿਹੜਾ ਵਾ ਉਹ ਦਿੱਤਾ ਜਾਊਗਾ। ਉਹ ਵੀ ਜਿਹੜਾ ਵਾ ਉਹ ਲਿਖ ਕੇ ਭੇਜਤਾ ਐਸਡੀਐਮ ਸਾਹਿਬ ਨੇ ਵੀ, ਡੀਸੀ ਸਾਹਿਬ ਨੇ ਵੀ, ਉਹ ਵੀ ਇਹਨਾਂ ਨੂੰ ਜਿਹੜਾ ਮੁਆਵਜ਼ਾ ਬਣਦਾ ਜਿਹੜਾ ਉਹ ਦਵਾਵਾਂਗੇ।
ਤੁਹਾਡੇ ਹਲਕੇ 'ਚ ਹੜ੍ਹਾਂ ਦੀ ਮਾਰ ਕਿੰਨੀ ਕੁ ਹੈ?
ਵੀਰੇ ਸਾਡੇ ਸਮੱਸਿਆ ਹੈਗੀ ਆ, ਸਾਡੇ ਜਿਵੇਂ ਮਹਿਦੀਪੁਰ ਪਿੰਡ ਆ, ਮਹਿਦੀਪੁਰ ਪਿੰਡ ਜਿਹੜਾ ਬੰਨ੍ਹ ਤੋਂ ਪਾਰ ਦਾ ਏਰੀਆ, ਮੇਰਾ ਖਿਆਲ ਕੋਈ 500 ਏਕੜ ਜਿਹੜੀ ਫਸਲ ਜਿਹੜੀ ਆ ਉਹ ਤਬਾਹ ਹੋਈ ਆ। ਇਸੇ ਤਰ੍ਹਾਂ ਹੀ ਜਿਵੇਂ ਕਲਸ ਪਿੰਡ ਅਤੇ ਉੱਥੇ ਦੂਲ ਨੌ ਪਿੰਡ ਆ, ਉੱਥੇ 100 ਕਿੱਲਾ। ਜੇ ਮੈਂ ਟੋਟਲ ਗੱਲ ਕਰਾਂ ਤਾਂ ਮੈਨੂੰ ਆਪਦਾ 1000 ਏਕੜ ਜ਼ਮੀਨ ਜਿਹੜੀ ਮੇਰੇ ਹਲਕੇ ਦੇ ਵਿੱਚ ਜਿਹਦਾ ਨੁਕਸਾਨ ਹੋਇਆ, ਜਿਹੜੀ ਫਸਲ ਜਿਹੜੀ ਉਹ ਤਬਾਹ ਹੋ ਗਈ ਆ।
ਮਹਿਦੀਪੁਰ ਤੁਸੀਂ ਕਿੰਨਾ ਕੁ ਸਮਾਂ ਜਿਹੜਾ ਗੁਜ਼ਾਰਿਆ ਜਦੋਂ ਬੰਨ ਟੁੱਟਾ ਸੀ?
ਮਹਿਦੀਪੁਰ ਵੀਰੇ ਮੈਂ ਘੱਟੋ ਘੱਟ ਮਤਲਬ 2 ਵਜੇ ਆ ਗਿਆ ਸੀ ਦਿਨੇ, 2 ਵਜੇ ਜਦੋਂ ਮੈਨੂੰ ਪਤਾ ਲੱਗਾ। ਫਿਰ ਤੜਕੇ 3:30 ਵਜੇ ਜਦੋਂ ਬੰਨ ਵੱਜਾ, ਜਦੋਂ ਸੰਗਤ ਨੇ ਬਹੁਤ ਸਾਥ ਦਿੱਤਾ, ਜਿੱਥੇ ਪ੍ਰਸ਼ਾਸਨ ਨੇ ਵੀ ਆਪਣਾ ਕੰਮ ਕੀਤਾ, ਉੱਥੇ ਮਹਿਦੀਪੁਰ ਸੰਗਤ ਨੇ, ਇਲਾਕੇ ਦੀ ਸੰਗਤ ਨੇ, ਲੋਕਾਂ ਨੇ ਬਹੁਤ ਸਹਿਯੋਗ ਕੀਤਾ। ਉਹ ਬੜੀ ਰੱਬ ਦੀ ਕਿਰਪਾ ਹੋਈ। ਮੈਂ ਤਾਂ ਗੁਰੂ ਸਾਹਿਬ ਦਾ ਹੀ ਧੰਨਵਾਦ ਕਰੂੰਗਾ, ਕਿਉਂਕਿ ਵੇਖੋ ਸਰਕਾਰਾਂ ਵੀਰੇ ਜੇ ਆਪਾਂ ਕਹਿ ਦਈਏ ਵੀ ਪੂਰੀ ਭਰਪਾਈ ਕਿਸਾਨਾਂ ਦੀ ਕਰ ਦੇਣਗੀਆਂ, ਉਹ ਬੜੀ ਮੁਸ਼ਕਲ ਹੁੰਦੀ ਆ, ਪਰ ਉਹ 3-4 ਹਜ਼ਾਰ ਏਕੜ ਜਿਹੜੀ ਫਸਲ ਜਿਹੜੀ ਸੀ ਉਹ ਤਬਾਹ ਹੋਣੋਂ ਬਚੀ, ਜਿਹੜਾ ਬੰਨ ਵੱਜਣ ਨਾਲ ਉਹ ਬਹੁਤ ਵੱਡਾ ਫਾਇਦਾ ਹੋਇਆ।
ਅਕਸਰ ਹੀ ਵਿਰੋਧੀ ਧਿਰ ਜਿਹੜੇ ਨਾ ਟਰੋਲ ਕਰਦੇ ਸੋਸ਼ਲ ਮੀਡੀਆ ਤੇ, ਇਹਨਾਂ ਨੇ ਆਖਿਆ ਸੀ ਬੱਕਰੀ ਮਰੀ ਤੇ ਮੁਰਗੀ ਮਰੀ ਤੇ ਇਹਨਾਂ ਨੇ ਜਿਹੜੇ ਉਹਨਾਂ ਦੀ ਮਾਲੀ ਸਹਾਇਤਾ ਕਰੇ ਅਜੇ ਤੱਕ ਕੀਤੀ ਨਹੀਂ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਸ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਇਹਨਾਂ ਦੀਆਂ ਬੱਕਰੀਆਂ ਮਰਨ ਤੇ?
ਵੀਰੇ ਗੱਲ ਇਹ ਆ, ਵਿਰੋਧੀਆਂ ਦਾ ਕੰਮ ਹੁੰਦਾ ਵਾ, ਵੇਖੋ ਐਵੇਂ ਨਾ ਕਈ ਵਾਰੀ ਕੀ ਹੁੰਦਾ, ਸਾਡੇ ਜਿਹੜੇ ਵਿਰੋਧੀ ਲੋਕ ਹੁੰਦੇ ਆ, ਮੈਂ ਕਹਿੰਦਾ ਠੀਕ ਆ, ਜਿਹੜੀ ਵਿਰੋਧਤਾ ਵੀ ਕਰਨੀ ਚਾਹੀਦੀ ਆ, ਪਰ ਇਹਦੇ ਵਿੱਚ ਕੀ ਹਰਜ ਹੈ ਜੇ ਸੀਐਮ ਸਾਹਿਬ ਨੇ ਕਹਿ ਤਾ, ਜੇ ਅਸੀਂ ਕਿਸੇ ਨੂੰ, ਜੇ ਕਿਸੇ ਦੀ ਬੱਕਰੀ ਦਾ ਨੁਕਸਾਨ ਹੁੰਦਾ, ਜੇ ਉਹ ਆਪਦਾ ਜਦੋਂ ਪ੍ਰਸ਼ਾਸਨ ਆਉਂਦਾ ਉਹ ਲਿਖਾਉਂਦਾ ਵਾ ਅਤੇ ਉਹਨੂੰ ਬਣਦਾ ਜੇ ਗਰੀਬ ਨੂੰ ਮਿਲ ਜੂਗਾ, ਤਾਂ ਫਿਰ ਵਿਰੋਧੀਆਂ ਨੂੰ ਇਹਦੇ ਵਿੱਚ ਕੀ ਆ? ਇਹਦਾ ਮਖੌਲ ਨਹੀਂ ਉਡਾਉਣਾ ਚਾਹੀਦਾ।
ਬੱਕਰੀ ਵੀ ਤਾਂ ਇੱਕ ਜਿਹੜਾ ਮੇਰਾ ਵੀ ਜਿਹੜਾ ਪਾਲਦਾ ਵਾ, ਉਹ ਵੀ ਇੱਕ ਜਾਨਵਰ ਆ, ਉਹਨੂੰ ਉਹਦਾ ਧੰਦਾ ਵਿਚਾਰੇ ਦਾ, ਅਤੇ ਜੇ ਉਹਦਾ ਧੰਦਾ ਜੇ ਅੱਜ ਤਬਾਹ ਹੁੰਦਾ ਤਾਂ ਫਿਰ ਸਰਕਾਰ ਜੇ ਉਹਦਾ ਦਊਗੀ ਤਾਂ ਕਿਸੇ ਨੂੰ ਉਹ 'ਚ ਕੀ ਤਕਲੀਫ ਆ? ਅਸੀਂ ਤਾਂ ਬੱਕਰੀਆਂ ਦਾ ਹੀ ਅੱਜ ਜਿਹੜਾ ਦੇ ਕੇ ਚੱਲੇ ਹਾਂ। ਜੇ ਵਿਚਾਰੇ ਇਹਨਾਂ ਦਾ ਧੰਦਾ ਸੀ, ਇਹਨਾਂ ਦਾ ਕਾਰੋਬਾਰ ਸੀ, ਇਹਨਾਂ ਚੀਜ਼ਾਂ ਨੂੰ ਮੈਂ ਕਹਿੰਦਾ ਮਖੌਲ ਨਹੀਂ ਉਡਾਉਣਾ ਚਾਹੀਦਾ ਸਰਕਾਰਾਂ ਨੂੰ। ਵੇਖੋ, ਜਿਹੜੇ ਅੱਜ ਵਿਰੋਧੀ ਗੱਲਾਂ ਕਰਦੇ ਆ ਨਾ ਬ੍ਰਦਰ, ਅੱਜ ਜੇ ਮੈਂ BJP ਦੀ ਗੱਲ ਹੀ ਕਰ ਲਾਂ, BJP ਮੈਨੂੰ ਤਾਂ ਇੱਕ ਸਮਝ ਨਹੀਂ ਆਉਂਦੀ ਕਿ ਕੀ ਪੰਜਾਬ ਜਿਹੜਾ ਵਾ ਉਹ ਦੇਸ਼ ਦਾ ਹਿੱਸਾ ਨਹੀਂ? ਪੰਜਾਬ ਦੇਸ਼ ਦਾ ਅੰਗ ਨਹੀਂ? ਅੱਜ ਕਿੱਡੀ ਵੱਡੀ ਬਿਪਤਾ ਬਣੀ ਹੈ। BJP ਲੀਡਰਾਂ ਨੂੰ ਚਾਹੀਦਾ ਅਤੇ ਆਪਣੇ ਸੈਂਟਰ ਕੋਲ ਆ ਵੀ ਉਹਨਾਂ ਨੂੰ ਕਹਿਣ ਪਈ ਇੱਥੇ ਪੈਕੇਜ ਦਿਓ। ਅੱਜ ਸਾਡੇ ਪੰਜਾਬ ਨੂੰ ਪੈਕੇਜ ਦੀ ਲੋੜ ਆ। 60,000 ਕਰੋੜ ਰੁਪਈਏ ਤਾਂ ਸਾਡਾ ਸਟੇਟ ਦਾ ਬਣਦਾ ਹੀ, ਉਹੀ ਮੋਦੀ ਸਾਹਿਬ ਦੇ ਦੇਣ, ਅਸੀਂ ਲੋਕਾਂ ਦੀ ਬਾਂਹ ਫੜ ਲਈਏ। ਜੇ ਅੱਜ ਵਿਰੋਧੀਆਂ ਨੇ ਗੱਲ ਕਰਨੀ ਆ ਨਾ, ਅੱਜ ਲੜਾਈ ਵਿਰੋਧੀਆਂ ਨੂੰ ਜਾਂ ਸਾਨੂੰ ਇੱਕ ਦੂਜੇ ਨੂੰ ਗਾਲਾਂ ਕੱਢਣ ਦੀ ਲੜਾਈ ਨਹੀਂ ਗੀ। ਅੱਜ ਲੜਾਈ ਸਾਨੂੰ ਸੈਂਟਰ ਸਰਕਾਰ ਨਾਲ ਲੜਨੀ ਚਾਹੀਦੀ ਹੈ ਪੰਜਾਬ ਦੀ, ਕਿ ਬਈ ਅਸੀਂ ਤੁਹਾਡਾ ਹਿੱਸਾ ਵਾਂ, ਸਾਡੇ ਨਾਲ ਵਿਤਕਰਾ ਕਿਉਂ? ਜੇ ਕੁਦਰਤ ਦੀ ਮਾਰ ਵੱਜੀ ਹੈ, ਜੇ ਕੁਦਰਤ ਦੀ ਮਾਰ ਵੱਜੀ ਹੈ, ਤੇ ਫਿਰ ਉੱਥੇ ਸੈਂਟਰ ਦਾ ਅੱਜ ਤਾਂ ਚਾਹੀਦਾ ਸੀ ਮੋਦੀ ਸਾਹਿਬ ਨੂੰ, ਉੱਦਣ ਇੱਥੇ ਹੋ ਕੇ ਗਏ ਨੇ ਜਿਹੜੇ ਇਹਨਾਂ ਦੇ ਨਹੀਂ, ਸ਼ਵੇਤ ਮਲਕ ਨਹੀਂ ਗੇ ਜੀ, ਉਹ ਮੰਤਰੀ ਸ਼ਿਵਰਾਜ ਚੌਹਾਨ ਜੀ, ਉਹ ਚਲੇ ਗਏ, ਪਰ ਉਹ ਉਹਨਾਂ ਨੂੰ ਕੁਝ ਐਲਾਨ ਕਰਕੇ ਜਾਣਾ ਚਾਹੀਦਾ ਸੀ ਕਿ ਅਸੀਂ ਪੰਜਾਬ ਦੀ ਉਹਨੂੰ ਪੈਕੇਜ ਕੀ ਦੇਵਾਂਗੇ।
ਸ਼ਵੇਤ ਮਲਿਕ। ਮੰਤਰੀ ਸਾਹਿਬ ਜਿਹੜੇ ਕੇਂਦਰੀ ਮੰਤਰੀ ਆਏ, ਕੇਂਦਰੀ ਮੰਤਰੀ।
ਅੱਜ ਇੱਕ ਵਾਰੀ ਜੇ ਤੁਸੀਂ ਹਲਕਿਆਂ ਦੀ ਗੱਲ ਕਰ ਲਓ, ਚਲੋ ਪਰਮਾਤਮਾ ਨੇ ਬਖਸ਼ਿਸ਼ ਕੀਤੀ, ਆਪਣੇ ਤਾਂ 1000 ਏਕੜ ਆਪਣੇ ਤਬਾਹ ਹੋਈ ਆ, ਪੱਟੀ ਹਲਕਾ 30% ਡੈਮੇਜ ਹੋ ਗਿਆ, ਤੁਸੀਂ ਅਜਨਾਲਾ ਹਲਕਾ 70% ਖਤਮ ਹੋ ਗਿਆ ਵਿਚਾਰਾ, ਉਹ ਧਾਰੀਵਾਲ ਸਾਹਿਬ ਸਾਡੇ ਰੋਜ਼ ਉੱਥੇ ਲੱਗੇ ਹੁੰਦੇ ਆ। ਡੇਰਾ ਬਾਬਾ ਨਾਨਕ ਚੱਲ ਜਾਓ, ਇੱਦਾਂ ਜਿਹੜੇ ਕਈ ਜਿਹੜੇ ਦਰਿਆਵਾਂ ਦੇ ਨਾਲ ਦੇ ਹਲਕੇ ਲਗਭਗ 70-70 80-80% ਜਿਹੜੇ ਆ ਉਹ ਖਤਮ ਹੋ ਗਏ ਆ। ਅੱਜ ਲੋੜ ਆ ਸੈਂਟਰ ਨੂੰ ਪੰਜਾਬ ਦੀ। ਅੱਜ ਵੋਟਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅੱਜ ਤਾਂ ਜਿਹੜਾ ਬੰਦਾ ਬਾਂਹ ਫੜੂਗਾ, ਅੱਜ ਪੈਕੇਜ ਦਵੇ ਆ ਸੈਂਟਰ, ਸੈਂਟਰ ਦਾ ਫਰਜ਼ ਬਣਦਾ, ਅਸੀਂ ਇੱਕ ਅੰਗ ਆ ਆਪਣੇ ਦੇਸ਼ ਦਾ, ਅੱਜ ਸਾਨੂੰ ਕਿਉਂ ਵੱਖ ਕੀਤਾ ਜਾ ਰਿਹਾ? ਸਾਡਾ ਜਿਹੜਾ ਹਿੱਸਾ ਵਾ ਸਾਡਾ, ਜਿਵੇਂ ਦੂਜੀਆਂ ਸਟੇਟਾਂ ਨੂੰ ਪੈਕੇਜ ਦਿੰਦੇ, ਅੱਜ ਪੰਜਾਬ ਨੂੰ ਪੈਕੇਜ ਦੀ ਲੋੜ ਆ।
ਧੁੰਨ ਸਾਹਿਬ, ਜਿੱਥੇ ਕਿਸਾਨਾਂ ਦੀ ਜਿਹੜੀ ਫਸਲ ਆ ਕਾਫੀ ਤਾਦਾਦ ਦੇ ਵਿੱਚ ਜਿਹੜੀ ਤਬਾਹ ਹੋਈ ਆ, ਕਿਉਂਕਿ ਉੱਥੇ ਮਜ਼ਦੂਰ ਵਰਗ ਨੂੰ ਵੀ ਬਹੁਤ ਜਿਹੜਾ ਘਾਟਾ ਪਿਆ ਏ, ਕਿਉਂਕਿ ਬਰਸਾਤ ਦੇ ਕਾਰਨ ਉਹਨਾਂ ਦੀਆਂ ਜਿਹੜੀਆਂ ਕਈਆਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਕੀ ਉਹਨਾਂ ਮਜ਼ਦੂਰਾਂ ਵਾਸਤੇ ਵੀ ਕੋਈ ਵਿਸ਼ੇਸ਼ ਪੈਕੇਜ ਜਾਰੀ ਕੀਤਾ ਜਾਵੇਗਾ ਤੁਹਾਡੀ ਸਰਕਾਰ ਵੱਲੋਂ?
ਬਿਲਕੁਲ ਵੀਰੇ, ਜਿਹੜਾ ਪੈਕੇਜ ਦੀ ਅਸੀਂ ਮੰਗ ਕਰ ਰਹੇ ਹਾਂ, ਇਕੱਲਾ ਕਿਸਾਨਾਂ ਵਾਸਤੇ ਨਹੀਂ ਪੈਕੇਜ।
ਉਸ ਮਜ਼ਦੂਰਾਂ ਵਾਸਤੇ ਵੀ ਜਿਹਦਾ ਜੋ ਜੋ ਵੀ ਨੁਕਸਾਨ ਹੋਇਆ, ਜੇ ਵਿਚਾਰੇ ਕਿਸੇ ਦਾ ਘਰ ਢਹਿ ਗਿਆ, ਉਹਨੂੰ ਘਰ ਦਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਬਣਦਾ ਵਾ। ਜੇ ਕਿਸੇ ਗਰੀਬ ਦੀ ਛੱਤ ਡਿੱਗ ਪਈ ਆ, ਉਹਨੂੰ ਉਹਦੀ ਛੱਤ ਦਾ ਮੁਆਵਜ਼ਾ ਦਿੱਤਾ ਜਾਵੇ। ਉਹ ਪੈਕੇਜ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੀ ਆਉਣਗੀਆਂ। ਇਕੱਲਾ ਉਹ ਕੋਈ ਕਿਸਾਨ ਭਾਈਚਾਰੇ ਲਈ, ਹਰੇਕ ਵਰਗ ਲਈ ਮੁਆਵਜ਼ੇ ਦੀ ਮੰਗ ਕਰ ਰਹੇ ਹਾਂ। ਹਰੇਕ, ਚਾਹੇ ਗਰੀਬ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਕਿਸੇ ਵੀ ਜਾਤ ਬਰਾਦਰੀ ਨਾਲ ਸੰਬੰਧ ਰੱਖਦਾ, ਜਿਹਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਉਹਦੇ ਲਈ ਵਿਸ਼ੇਸ਼ ਪੈਕੇਜ ਦੀ ਮੰਗ ਕਰ ਰਹੇ ਹਾਂ।